ਮਿੰਨਾ ਪਹਿਲਾ ਰਾਣਾ ਬਲਾਚੌਰੀਆ ਜਿਹੜਾ ਇੱਕ ਕਬੱਡੀ ਪ੍ਰੋਮੋਟਰ ਔਰ ਪਲੇਅਰ ਸੀਗਾ ਅਸਲੀ ਨਾਮ ਦਾ ਕਮਰ ਦਿਗਵਜੇ ਸਿੰਘ ਬਲਾਚੌਰ ਦਾ ਰਹਿਗਲਾ ਨੌਜਵਾਨ ਸੀਗਾ ਜਿਹਦਾ ਕਿ ਗੋਡੀਆਂ ਮਾਰ ਕੇ ਸੁਹਾੜੇ ਦੇ ਵਿੱਚ ਮਰਡਰ ਕਰ ਦਿੱਤਾ ਗਿਆ ਸੀ ਇਸ ਉਦੋਂ ਤੋਂ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਜੀ ਉਹਦੇ ਵਿੱਚ ਪਹਿਲਾਂ ਅਸੀਂ 5 ਦੇ ਕਰੀਬ ਮੁਜਰਮ ਜਿਹੜੇ ਸੀਗੇ ਉਹ ਫੜ ਲਏ ਸੀਗੇ ਇਨਵੈਸਟੀਗੇਸ਼ਨ ਦੇ ਦੌਰਾਨ ਲੇਕਿਨ ਜਿਹੜੇ ਐਕਚੁਅਲ ਸ਼ੂਟਰ ਤੇ ਇੱਕ ਮੁੰਡਾ ਮੋਟਰਸਾਈਕਲ ਤੇ ਸੀਗਾ ਜਿਹਨੇ ਨੇ ਮਰਡਰ ਕਰਿਆ ਸੀਗਾ ਤੇ ਇੱਥੋਂ ਭੱਜ ਗਏ ਸੀ ਉਹ ਮਰਡਰ ਕਰਕੇ ਉਹਨਾਂ ਨੂੰ ਤਿੰਨ ਜਣਿਆਂ ਨੂੰ ਉਹਦੇ ਚ ਅਸੀਂ ਅਰੈਸਟ ਕੀਤਾ ਜੀ ਪਹਿਲਾ ਜਿਹੜਾ ਮੁਜਰਮ ਹੈਗਾ ਕਰਨ ਪਾਠਕ ਜੀ ਦਾ ਨਾਮ ﺍﻟियास ਕਰਨ ਡਿਫਾਲਟਰ ਕਹਿੰਦੇ ਹੈਗੇ ਜਿਹਨੂੰ ਜੀ ਉਹ ਨੰਬਰ 2 ਤੇ ਤਰਨਦੀਪ ਸਿੰਘ ਨੰਬਰ 3 ਸੁਖਸ਼ੇਰਪਾਲ ਸਿੰਘ ﺍﻟियास ਆਕਾਸ਼ ਇਹ ਤਿੰਨੋਂ ਜਣੇ ਸੀਗੇ ਜਿਹੜੇ ਬੇਸਿਕਲੀ ਐਕਟਿਵ ਇਨਵੋਲਵਮੈਂਟ ਸੀ ਇਹਨਾਂ ਦੀ ਮਰਡਰ ਦੇ ਵਿੱਚ ਚੌਥਾ ਬੰਦਾ ਅਦਿੱਤਿਆ ਕਪੂਰ ਹੈਗਾ ﺍﻟियाਸ ਮੱਖਣ ਉਹ ਹਲੇ ਵੀ ਜਿਹੜਾ ਹੈਗਾ ਭਗੌੜਾ ਨਹੀਂ ਫੜਿਆ ਗਿਆ ਇਹਨਾਂ ਦੇ ਵਿੱਚ ਅਦਿੱਤਿਆ ਕੁਮਾਰ ਇlias ਮੱਖਣ ਤੇ ਕਰਨ ਪਾਠਕ ਦੋ ਮੁੰਡਿਆਂ ਨੇ ਜਿਹੜਾ ਬਿਲਕੁਲ ਮੌਕੇ ਦੇ ਉੱਪਰ ਗੋਲੀ ਚਲਾਈ ਸੀਗੀ ਇਹ ਦੋਨੋਂ ਉਹ ਹੈਗੇ ਆ ਜੀ ਤਰਨਦੀਪ ਸਿੰਘ ਉਹ ਬੰਦਾ ਸੀਗਾ ਜਿਹੜਾ ਮੋਟਰਸਾਈਕਲ ਚਲਾ ਰਿਆ ਸੀ ਕੋਲ ਖੜਾ ਸੀ ਮੋਟਰਸਾਈਕਲ ਨੂੰ ਲੈ ਕੇ ਤੇ ਇਹ ਦੋਨੋਂ ਉਹਦੇ ਨਾਲ ਪਿੱਛੇ ਜਾ ਕੇ ਮੋਟਰਸਾਈਕਲ ਤੇ ਬੈਠੇ ਸੀ ਤੇ ਸਪੌਟ ਤੋਂ ਭੱਜ ਗਏ ਸੀਗੇ ਚੌਥਾ ਬੰਦਾ ਜਿਹੜਾ ਮੈਂ ਦੱਸ ਰਿਹਾ ਤੁਹਾਨੂੰ ਸੁਖਸ਼ੇਰਪਾਲ ਸਿੰਘ Elias ਆਕਾਸ਼ ਹੈਗਾ ਐਮ ਇਹ ਖਰੜ ਦੇ ਵਿੱਚ ਇੱਕ ਜਿਹੜਾ ਸਾਰਾ ਲੋਜਿਸਟਿਕ ਸਪੋਰਟ ਸੀਗੀ ਔਨ ਗਰਾਉਂਡ ਉਹ ਇਹਨੇ ਪ੍ਰੋਵਾਈਡ ਕੀਤੀ ਸੀਗੀ ਇੱਕ ਫਲੈਟ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਜਿਹੜਾ ਇਹਨਾਂ ਨੇ ਉਦੋਂ ਇੱਕ ਦੋ ਦਿਨ ਪਹਿਲਾਂ ਦੀ ਆਪਣੀ ਲੋਕੇਸ਼ਨ ਬਣਾਈ ਹੋਈ ਸੀ ਥਾਰ ਜਿੱਥੇ ਰੁਕੇ ਹੋਏ ਸੀਗੇ ਫਿਰ ਇਹਨਾਂ ਨੂੰ ਜਿਹੜੇ ਮੋਬਾਈਲ ਵਗੈਰਾ ਸੀਗੇ ਉਹ ਵੀ ਇਹਨੇ ਅਰੇਂਜ ਕਰਕੇ ਦਿੱਤੇ ਸੀਗੇ ਤੇ ਇੱਕ ਟੈਕਸੀ ਡਰਾਈਵਰ ਜਿਹੜਾ ਮੁੰਡਾ ਹੈ ਆਪਾਂ ਕਲਕਾ ਤੋਂ ਅਰੈਸਟ ਕੀਤਾ ਸੀ ਦਵਿੰਦਰ ਪਾਲ ਸਿੰਘ ਉਹ ਇੰਡੀਆ ਟਿੰਕੂ ਉਹ ਵੀ ਟਿੰਕਾ ਉਹ ਵੀ ਇੰਨੇ ਹੀ ਅਰੇਂਜ ਕੀਤਾ ਸੀਗਾ ਕਿ ਇਹ ਮੋਟਰਸਾਈਕਲ ਤੋਂ ਜਦੋਂ ਇੱਥੋਂ ਭੱਜੇ ਹੈਗੇ ਆ ਤਾਂ ਤੁਹਾੜੇ ਥਾੜੇ ਦੇ ਏਰੀਏ ਚ ਅੱਗੇ ਜਾ ਕੇ ਮੋਟਰਸਾਈਕਲ ਖੜਾ ਕਰਕੇ ਫਿਰ ਟੈਕਸੀ ਦੇ ਸ਼ਿਫਟ ਹੋ ਗਏ ਸੀਗੇ ਤੇ ਉਹ ਟੈਕਸੀ ਵਾਲਾ ਵੀ ਅਸੀਂ ਅਰੈਸਟ ਕਰ ਲਿਆ ਸੀਗਾ ਉਹਨੂੰ ਐਕਟਿਵ ਨੌਲੇਜ ਪੂਰੀ ਨੌਲੇਜ ਸੀਗੀ ਉਹਦੇ ਤੋਂ ਰੌਂਦ ਵੀ ਰਿਕਵਰ ਕਰੇ ਸੀ ਵੀ ਇਹ ਜਿਹੜੇ ਇਹਨਾਂ ਨੇ ਇਹਦੇ ਕੋਲ ਰਖਾਏ ਸੀਗੇ ਸੇਫ ਕਸਟਡੀ ਵਾਸਤੇ ਤੇ ਉਸ ਲੜੀ ਦੇ ਚੱਲਦੇ ਹੋਏ ਹੁਣ ਜਿਹੜੇ ਸਾਡਾ ਮੋਡਿਊਲ ਹੈਗਾ ਇਹਦੇ ਜੇ ਸਾਰੇ ਬੰਦੇ ਫੜੇ ਗਏ ਆ ਐਕਸੈਪਟ ਜਿਹੜੇ ਬਾਹਰ ਬੈਠਾ ਜਿਹਦੇ ਅਸੀਂ ਡੋਨੀ ਬੱਲ ਦੇ ਇਸ਼ਾਰੇ ਤੇ ਹੋਇਆ ਉਹ ਉਸ ਤੋਂ ਇਲਾਵਾ ਜਿਹੜਾ ਇੱਕ ਅਦਿੱਤਿਆ ਕਪੂਰੇlias ਮੱਖਣ ਹੈ ਜੀ ਇੱਕ ਹੋਰ ਰਹਿ ਗਿਆ ਇਹਦੇ ਵਿੱਚ ਉਹਦੇ ਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਤੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰਨੇ